ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਆਖਰੀ ਗੇੜ ਦੀਆਂ ਵੋਟਾਂ ਚੱਲ ਰਹੀਆਂ ਨੇ, ਤਾਂ ਸਾਡੇ ਨਾਲ ਖਡੂਰ ਸਾਹਿਬ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਵਿਰਸਾ ਸਿੰਘ ਵਲਟੋਹਾ ਜੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਹਾਂਜੀ ਵਲਟੋਹਾ ਸਾਹਿਬ, ਵੋਟ ਪਾ ਕੇ ਪਿੰਡਾਂ ਵਿੱਚ ਜਾ ਕੇ ਆਏ ਹੋ, ਤਾਂ ਕਿਵੇਂ ਦਾ ਹੁੰਗਾਰਾ ਹੈ ਜਿਹੜਾ?
ਦੇਖੋ, ਬੜੀ ਕਿਰਪਾ ਆ, ਵਰਕਰ ਜੋਸ਼ 'ਚ ਹੈ, ਉਤਸ਼ਾਹ 'ਚ ਹੈ ਔਰ ਵਰਕਰਾਂ ਨੂੰ ਜਦੋਂ ਪੁੱਛੀਦਾ ਹੈ ਜਾਂ ਹਾਲਾਤ ਦੇਖੀਦੇ ਹੈ ਤੇ ਆਪਣੇ ਆਪ ਹੀ ਜਿਹੜੀ ਸੈਟਿਸਫੈਕਸ਼ਨ ਹੁੰਦੀ ਹੈ ਕਿ ਜਿਹੜਾ ਅਕਾਲੀ ਵਰਕਰ ਹੈ ਉਹਦੀ ਮਿਹਨਤ ਜਾਂ ਸਾਡੇ ਵੱਲੋਂ ਕੀਤੀ ਹੋਈ ਲੋਕਾਂ ਦੀ ਸੇਵਾ ਜਿਹੜੀ ਹੈ ਉਹਦਾ ਰਿਜ਼ਲਟ ਜਿਹੜਾ ਲੋਕ ਦੇ ਰਹੇ ਨੇ। ਅਤੇ ਬਹੁਤ ਖੁਸ਼ੀ ਹੈ ਕਿ ਅੱਜ ਸ਼੍ਰੋਮਣੀ ਅਕਾਲੀ ਦਲ ਜਿਹੜਾ ਆ ਖਡੂਰ ਸਾਹਿਬ ਹਲਕੇ ਤੋਂ ਚੜ੍ਹਤ ਦੇ ਵਿੱਚ ਹੈ।
ਵਲਟੋਹਾ ਸਾਹਿਬ, ਇਲੈਕਸ਼ਨ ਦੇ ਵਿੱਚ ਗੱਲ ਕੀਤੀ ਜਾਵੇ ਤਾਂ ਇੱਕ ਜਿਹੜਾ ਸ਼ਬਦ ਹੈ ਬਹੁਤ ਚਰਚਿਤ ਰਿਹਾ ਹੈ, ਪੰਥਕ। ਹਰ ਕੋਈ ਪੰਥਕ ਆਪਣੇ ਆਪ ਨੂੰ ਦੱਸ ਰਿਹਾ ਹੈ, ਚਾਹੇ ਕੁਲਬੀਰ ਸਿੰਘ ਜ਼ੀਰਾ ਦੀ ਗੱਲ ਕੀਤੀ ਜਾਵੇ ਤਾਂ ਉਹ ਕਹਿ ਰਹੇ ਨੇ ਕਿ ਮੇਰਾ ਜਿਹੜਾ ਪਿਛੋਕੜ ਪਰਿਵਾਰ ਹੈ ਪੰਥਕ ਹੈ। ਭਾਈ ਅੰਮ੍ਰਿਤਪਾਲ ਸਿੰਘ ਆਪਣੇ ਆਪ ਨੂੰ ਪੰਥਕ ਦੱਸ ਰਹੇ ਨੇ, ਤਾਂ ਤੁਸੀਂ ਸ਼੍ਰੋਮਣੀ ਅਕਾਲੀ ਦਲ ਪੰਥਕ ਪਾਰਟੀ ਵੱਲੋਂ ਚੋਣ ਲੜ ਰਹੇ, ਸੋ ਪੰਥਕ ਸ਼ਬਦ ਦੀ ਪਰਿਭਾਸ਼ਾ ਤੁਸੀਂ ਕੀ ਸਮਝਦੇ ਜੋ?
ਨਹੀਂ, ਪੰਥਕ ਸ਼ਬਦ ਤਾਂ ਪੰਥਕ ਹੈ ਜਿਹੜਾ ਪੰਥ ਦੇ ਰਾਹ 'ਤੇ ਚੱਲਣ ਵਾਲਾ, ਜਿਹੜਾ ਸਿੱਖੀ ਸਿਧਾਂਤ ਦੇ ਰਾਹ 'ਤੇ ਚੱਲਣ ਵਾਲਾ, ਜਿਹੜਾ ਸਿੱਖੀ ਮਰਿਆਦਾ ਨੂੰ ਪਰਨਾਇਆ ਹੋਇਆ, ਉਹ ਪੰਥਕ ਹੈ। ਹੁਣ ਮੋਟੀ ਜਿਹੀ ਗੱਲ ਜਿਹੜੀ ਮੈਂ ਕਹਿਣੀ ਚਾਹੁੰਦਾ ਹਾਂ ਕਿ ਦੁੱਖ ਦੀ ਗੱਲ ਹੀ ਹੈ ਨਾ ਕਿ ਕੁਲਬੀਰ ਜ਼ੀਰਾ ਵੀ ਕਹੇ ਕਿ ਮੈਂ ਪੰਥਕ ਹਾਂ। ਜਿਹੜੀ ਕਾਂਗਰਸ ਪਾਰਟੀ ਹੈ ਉਹਦੇ ਨਾਲ ਸਾਂਝ ਰੱਖ ਕੇ ਗਾਂਧੀ ਪਰਿਵਾਰ ਦੀ ਸੇਵਾ ਕਰਕੇ ਵੀ ਜੇ ਆਪਣੇ ਆਪ ਨੂੰ ਕੋਈ ਕਹਿੰਦਾ ਕਿ ਮੈਂ ਪੰਥਕ ਹਾਂ, ਕਿ ਮੇਰੇ ਵੱਡ ਵਡੇਰੇ ਜਿਹੜੇ ਉਹ ਪੰਥਕ ਸੀਗੇ, ਠੀਕ ਹੈ, ਤੇਰੇ ਦਾਦੇ ਨੇ ਪੜਦਾਦੇ ਨੇ ਅਕਾਲੀ ਦਲ ਦੀ ਸੇਵਾ ਕੀਤੀ ਹੋਊਗੀ, ਪੰਥ ਦੀ ਸੇਵਾ ਕੀਤੀ ਹੋਊਗੀ, ਜੇਲ੍ਹਾਂ ਕੱਟੀਆਂ ਨੇ, ਮੋਰਚਿਆਂ 'ਚ ਜਾਂਦੇ ਰਹੇ ਜਿੱਥੇ ਤੱਕ ਮੈਨੂੰ ਪਤਾ ਆ, ਪਰ ਆਪਾਂ ਕਿੱਥੇ ਖੜੋਤੇ ਹੈ? ਹੁਣ ਦੂਸਰੀ ਗੱਲ ਜਿਹੜੀ ਹੈ, ਆਪਣੇ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੀ 2019 ਦੇ ਵਿੱਚ ਇਸੇ ਪਰਿਵਾਰ ਨੇ ਹਾਂਜੀ ਬੀਬੀ ਖਾਲੜਾ ਦਾ ਵਿਰੋਧ ਕੀਤਾ ਅਤੇ ਜਸਬੀਰ ਸਿੰਘ ਡਿੰਪੇ ਦੀ ਮਦਦ ਕੀਤੀ, ਔਨ ਰਿਕਾਰਡ ਹੈ। ਹਾਂਜੀ, ਅਤੇ ਤੁਸੀਂ ਹੁਣ ਕਹਿ ਦਿਓ ਕਿ ਕੱਲ੍ਹ ਤੱਕ ਅਸੀਂ ਇਹ ਸੀ, ਸਾਡਾ ਪਿਛੋਕੜ ਹੈ ਅਤੇ ਹੁਣ ਅਸੀਂ ਪੰਥਕ ਹੈ, ਇਹ ਇਸ ਤਰ੍ਹਾਂ ਗੱਲਾਂ ਨਹੀਂ ਚੱਲਦੀਆਂ। ਜਾਂ ਤੁਸੀਂ ਇਹ ਕਹਿ ਦਿਓ ਕਿ ਹਾਂ ਹਾਂ ਇਹ ਕਿਹੜੀ ਗੱਲ ਹੈ ਜੀ, ਸਾਡੀ RSS ਨੇ ਉਮੀਦਵਾਰਤਾ ਐਲਾਨ ਕਰਤੀ ਹੈ ਅਤੇ ਅਸੀਂ ਪੰਥਕ ਹੈ। RSS ਦਾ ਅਤੇ ਪੰਥ ਦਾ, ਕਾਂਗਰਸ ਦਾ ਅਤੇ ਪੰਥ ਦਾ ਕੋਹਾਂ ਦੀ ਦੂਰੀ ਹੈ, ਇਹ ਮਿਲ ਨਹੀਂ ਸਕਦੇ, ਇੱਕ ਨਹੀਂ ਹੋ ਸਕਦੇ। ਇਸ ਕਰਕੇ ਪੰਥਕ ਦੀ ਜਿਹੜੀ ਪਰਿਭਾਸ਼ਾ ਬਹੁਤ ਜ਼ਿਆਦਾ ਹੈ। ਮੈਂ ਤਾਂ ਆਪਣੇ ਆਪ ਨੂੰ ਵੀ ਪੰਥਕ ਨਹੀਂ ਕਹਿੰਦਾ, ਅਜੇ ਕਿ ਮਹਾਰਾਜ ਦੀ ਕਿਰਪਾ ਆ, ਸਿੱਖੀ ਸਿਧਾਂਤ ਦੀ, ਸਿੱਖੀ ਸੋਚ ਦੀ, ਹਾਂਜੀ, ਸਿੱਖੀ ਮਰਿਆਦਾ ਦੀ ਜਿਹੜੀ ਗੱਲ ਆ ਉਹਦੇ 'ਤੇ ਹਮੇਸ਼ਾ ਪਹਿਰਾ ਦਈਦਾ। ਪਰ ਮੈਂ ਵੀ ਆਪਣੇ ਆਪ ਨੂੰ ਪਰਪੱਕ ਨਹੀਂ ਗਿਣਦਾ, ਮੈਂ ਤਾਂ ਕਹਿੰਦਾ ਗੱਲੀਂ ਅਸੀਂ ਚੰਗੀਆਂ, ਅਚਾਰੀ ਬੁਰੀਆਂ।
ਵਲਟੋਹਾ ਸਾਹਿਬ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ 13-0 ਦਾ ਜੋ ਦਾਅਵਾ ਕੀਤਾ ਗਿਆ, ਜਾਂ ਤੁਸੀਂ ਉਸ ਦਾਅਵੇ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਉਹ ਆਪੇ 4 ਤਰੀਕ ਨੂੰ ਪਤਾ ਲੱਗ ਹੀ ਜਾਣਾ।
13-0 ਵਾਲਾ ਪਤਾ ਲੱਗ ਹੀ ਜਾਣਾ, ਮੇਰੇ ਖਿਆਲ ਸੰਗਰੂਰੋਂ ਹੀ ਭੋਗ ਪੈ ਜਾਣਾ ਜਾਪਦਾ। ਬਾਕੀ ਤਾਂ ਹੋਰ ਗੱਲਾਂ ਛੱਡੀਏ ਆਪਾਂ। ਹਾਂਜੀ।
ਸੋ ਵਿਰਸਾ ਸਿੰਘ ਵਲਟੋਹਾ 4 ਤਰੀਕ ਨੂੰ ਜਿਹੜਾ ਲੋਕਾਂ ਦਾ ਫਤਵਾ, ਇਹ ਮੰਨ ਸਕਦੇ ਨੇ ਕਿ ਜਿਹੜਾ ਵਿਰਸਾ ਸਿੰਘ ਵਲਟੋਹਾ ਨੂੰ ਹੀ ਲੋਕ ਫਤਵਾ ਦੇਣਗੇ?
ਨਹੀਂ, ਉਹ ਤਾਂ ਕੁਦਰਤੀ ਹੈ ਕਿ ਭਾਵੇਂ ਕਿ ਇਲੈਕਸ਼ਨ ਇਲੈਕਸ਼ਨ ਹੁੰਦੀ ਹੈ, ਰਿਜ਼ਲਟ ਤਾਂ ਜਿਹੜਾ ਆ ਉਹ EVM 'ਚੋਂ ਨਿਕਲਣਾ ਹੈ, ਪਰ ਇੱਕ ਲੱਛਣ ਹੁੰਦੇ ਨੇ, ਉਹ ਜਿਹੜੇ ਲੱਛਣ ਨਜ਼ਰ ਆ ਰਹੇ ਨੇ ਸ਼ੁਰੂ ਤੋਂ ਹੀ, ਜਿਹੜਾ ਡਿਊਰਿੰਗ ਕੰਪੇਨ, ਚੋਣ ਪ੍ਰਚਾਰ ਦੇ ਦੌਰਾਨ ਜੋ ਨਜ਼ਰ ਆਉਂਦਾ ਸੀ, ਅੱਜ ਜਿਹੜਾ ਆ ਬੂਥਾਂ ਦੇ ਉੱਤੇ ਨਜ਼ਰ ਆ ਰਿਹਾ ਆ। ਹਾਂਜੀ, ਵਰਕਰਾਂ 'ਚ ਜੋਸ਼ ਨਜ਼ਰ ਆ ਰਿਹਾ, ਉਹਦੇ ਤੋਂ ਜਿਹੜਾ ਪ੍ਰਤੱਖ ਜਿਹੜਾ ਆ ਆਪਣੇ ਆਪ ਹੀ ਅੰਦਾਜ਼ਾ ਲੱਗ ਜਾਂਦਾ ਆ, ਅਤੇ ਅੰਦਾਜ਼ਾ ਇਹੀ ਕਹਿੰਦਾ ਕਿ ਬਹੁਤ ਵੱਡੇ ਫਰਕ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਜਿੱਤ ਪ੍ਰਾਪਤ ਕਰੂਗਾ।
ਸੋ ਇਹ ਸਨ ਸਾਡੇ ਨਾਲ ਵਿਰਸਾ ਸਿੰਘ ਵਲਟੋਹਾ ਜੀ, ਜਿਨ੍ਹਾਂ ਵੱਲੋਂ ਇਹ ਕਿਹਾ ਗਿਆ ਕਿ 4 ਤਰੀਕ ਨੂੰ ਜਿਹੜੀ ਲੋਕ ਸਭਾ ਹਲਕਾ ਖਡੂਰ ਸਾਹਿਬ ਦੀ ਜਨਤਾ ਹੈ, ਸ਼੍ਰੋਮਣੀ ਅਕਾਲੀ ਦਲ ਨੂੰ ਫਤਵਾ ਦੇਵੇਗੀ। ਹੁਣ ਦੇਖਣਾ ਹੋਵੇਗਾ ਕਿ 4 ਤਰੀਕ ਨੂੰ ਕਿਹੜੇ ਉਮੀਦਵਾਰ ਦੀ ਕਿਸਮਤ ਚਮਕੇਗੀ। ਕੈਮਰਾਮੈਨ ਬਲਜੀਤ ਨਾਲ ਰਵੀ ਖਹਿਰਾ, Daily Post Punjab Haryana Himachal, Tarn Taran.